ਸ਼ਹਿਰ ਵਾਸੀਆਂ ਵੱਲੋਂ ਗਊ ਸੈਂਸ ਦੇਣ ਦੇ ਬਾਵਜੂਦ ਵੀ ਸਹਿਮ ਦੇ ਮਾਹੌਲ ਵਿੱਚ ਜਿਊਣਾ ਪੈ ਰਿਹਾ। ਦੇਖ ਸਕਦੇ ਹੋ ਰਾਹਗੀਰ ਕਿਸ ਤਰ੍ਹਾਂ ਡਰ ਕੇ ਇਹਨਾਂ ਅਵਾਰਾ ਪਸ਼ੂਆਂ ਤੇ ਜੋ ਸੜਕ ਤੇ ਹੀ ਤਾਂਡਵ ਕਰ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਹਰ ਰੋਜ਼ ਕਿਤੇ ਨਾ ਕਿਤੇ ਅਜਿਹਾ ਹੁੰਦਾ ਹੈ। ਸ੍ਰੀ ਚਮਕੌਰ ਸਾਹਿਬ ਦੀ ਇਸ ਮੇਨ ਰੋਡ ਤੇ, ਕਦੇ ਬੈਂਕ ਰੋਡ ਤੇ, ਕਦੇ ਕਿਤੇ ਇਹਨਾਂ ਨੂੰ ਆਮ ਲੜਦੇ ਦੇਖਿਆ ਜਾ ਸਕਦਾ ਹੈ। ਇਹਨਾਂ ਦੇ ਨਾਲ ਜਿੱਥੇ ਇਹ ਲੜਦੇ ਨੇ ਤੇ ਲੋਕ ਪਰੇਸ਼ਾਨ ਹੁੰਦੇ ਨੇ। ਸੜਕ ਦੇ ਬਿਲਕੁਲ ਗੱਭੇ ਖੜੇ ਨੇ। ਜੇਕਰ ਇਹਨਾਂ ਦੇ ਕੋਈ ਡੰਡਾ ਵਗੈਰਾ ਮਾਰਦਾ ਤਾਂ ਉਹਨਾਂ ਦੇ ਉੱਪਰ ਆਮ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ। ਇਸ ਕਰਕੇ ਇਹਨਾਂ ਤੋਂ ਡਰਦੇ ਵੀ ਨਹੀਂ ਲੋਕ। ਦੇਖ ਸਕਦੇ ਹੋ ਸਾਈਡਾਂ ਤੇ ਹੋ ਕੇ ਗੁਜ਼ਰ ਰਹੇ ਨੇ। ਹੁਣ ਭਾਵੇਂ ਹਾਰਨ ਵੱਜੇ ਤੇ ਰੁਕੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਦੇਰ ਤੋਂ ਇੱਥੋਂ ਫੋਨ ਆਇਆ ਵੀ ਕਾਫੀ ਦੇਰ ਤੇ ਇਹ ਜੋ ਅਵਾਰਾ ਪਸ਼ੂ ਨੇ ਸੜਕ ਤੇ ਇਹ ਲੜ ਰਹੇ ਨੇ, ਜਿਸ ਦੇ ਨਾਲ ਸੜਕ ਦੀ ਆਵਾਜਾਈ ਲੋਕ ਡਰ ਕੇ ਗੁਜ਼ਰਦੇ ਨੇ। ਸ੍ਰੀ ਚਮਕੌਰ ਸਾਹਿਬ ਦੀ ਇਹ ਬੇਲਾ ਮੋਰਿੰਡਾ ਮਾਰਗ ਹੈ, ਦਾਸਤਾਨ ਜੋ ਸਿਟੀ ਸੈਂਟਰ ਦੇ ਬਿਲਕੁਲ ਨੇੜੇ। ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣ ਟਰੈਕਟਰ ਵਾਲਾ ਧਿਆਨ ਗੱਲ ਉਹਨਾਂ ਦੇ ਨਾਲ ਬਚਣ ਦੀ ਕੋਸ਼ਿਸ਼ ਕਰ ਰਿਹਾ। ਤੇ ਇਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੈ। ਇਹਨਾਂ ਵੱਲੋਂ ਨਾ ਹੀ ਕਿਸੇ ਵਹੀਕਲ ਦਾ ਡਰ ਹੈ ਵੀ ਉਹ ਕਿਸ ਤਰ੍ਹਾਂ ਆਉਂਦਾ। ਤੇ ਵਹੀਕਲ ਵਾਲੇ ਦੇਖੋ, ਟਰੈਕਟਰ ਵਾਲਾ ਉਹਨਾਂ ਨੂੰ ਦੇਖ ਕੇ ਖੜ ਕੇ ਸਾਈਡ ਤੇ ਦੂਜੇ ਪਾਸੇ ਨੂੰ ਹੋ ਕੇ ਗੁਜ਼ਰ ਰਿਹਾ ਤੇ ਕਾਰ ਗੁਜ਼ਰ ਰਹੀ ਹੈ। ਕਿਸੇ ਵੀ ਮੋਟਰਸਾਈਕਲ ਨਾਲ ਜੇ ਵੱਜੇ ਤਾਂ ਕੋਈ ਵੀ ਜ਼ਖਮੀ ਹੋ ਸਕਦਾ ਕਿਸੇ ਤਰ੍ਹਾਂ ਦਾ ਹਾਦਸਾ। ਕਈ ਵਾਰ ਇਹਨਾਂ ਨਾਲ ਟੂ ਵੀਲਰ ਚਾਲਕਾਂ ਦੇ ਨਾਲ ਹਾਦਸਾ ਹੋਣ ਦੇ ਨਾਲ ਉਹ ਜ਼ਖਮੀ ਵੀ ਹੋ ਚੁੱਕੇ ਨੇ। ਤੇ ਹੁਣ ਇਹਨਾਂ ਦੇ ਸਿੰਗ ਤੁਸੀਂ ਦੇਖ ਸਕਦੇ ਹੋ ਇੰਨੇ ਤਿੱਖੇ ਨੇ, ਜੇਕਰ ਕਿਸੇ ਦੇ ਵੱਜ ਜਾਵੇ ਤਾਂ ਉਹ ਜਿਉਂਦਾ ਨਹੀਂ ਰਹਿ ਸਕਦਾ। ਤੇ ਇਹ ਅਵਾਰਾ ਪਸ਼ੂ ਸ੍ਰੀ ਚਮਕੌਰ ਸਾਹਿਬ ਸ਼ਹਿਰ ਵਾਸੀਆਂ ਵੱਲੋਂ ਸਮੇਂ-ਸਮੇਂ ਤੇ ਗਊ ਸੈਂਸ ਦਿੱਤਾ ਜਾਂਦਾ ਹੈ, ਪਰੰਤੂ ਇਹਨਾਂ ਦਾ ਪ੍ਰਬੰਧ ਕਿਸੇ ਵੱਲੋਂ ਵੀ ਨਹੀਂ ਕੀਤਾ ਜਾ ਰਿਹਾ ਤੇ ਆਮ ਲੋਕ ਡਰ ਤੇ ਸਹਿਮ ਦੇ ਮਾਹੌਲ ਵਿੱਚ ਨੇ। ਤੇ ਜਦੋਂ ਇਹ ਲੜਦੇ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਹੈ ਵੀ ਕਿਸੇ ਨਾਲ ਨਾ ਵੱਜਣ। ਕਿਸੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਤੇ ਕਾਫੀ ਦੇਰ ਤੋਂ ਇਸੇ ਜਗ੍ਹਾ ਤੇ ਲੜ ਰਹੇ ਨੇ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਇਹ ਦੇਖ ਸਕਦੇ ਹੋ ਲੋਕ ਕੋਲ ਤੇ ਆਵਾਜਾਈ ਗੁਜ਼ਰ ਰਹੀ ਹੈ ਤੇ ਹਰ ਸਮੇਂ ਪੂਰਾ ਇਹ ਜਿਵੇਂ ਭਲਵਾਨ ਆਰਾਮ ਗੈਲ ਖੜੇ ਰਹਿੰਦੇ ਵੀ ਲੰਬਾ ਟਾਈਮ ਪਾਰੀ ਆ, ਵੀ ਅੱਧੇ ਘੰਟੇ ਆਰ ਪਾਰ ਦੀ ਹੁੰਦੀ ਹੈ ਵੀ ਕੋਈ ਨਹੀਂ, ਉਸ ਹਿਸਾਬ ਗੈਲ ਇਹ ਖੜੇ ਨੇ। ਤੇ ਸਿੰਗਾਂ ਦੇ ਇਸ ਦੇ ਨਾਲ ਤੁਸੀਂ ਲਾਈਵ ਤਸਵੀਰਾਂ। ਨਗਰ ਕੌਂਸਲ ਨੂੰ ਅਪੀਲ ਹੈ ਕਿ ਇਹਨਾਂ ਦਾ ਕੋਈ ਪ੍ਰਬੰਧ ਕਰਿਆ ਜਾਵੇ ਤੇ ਆਮ ਲੋਕ ਜੋ ਇਹਨਾਂ ਦੇ ਸਹਿਮ ਦੇ ਮਾਹੌਲ 'ਚ ਨੇ ਤੇ ਉਹ ਨਾ ਗੁਜ਼ਰੇ। ਹਰ ਸਮੇਂ ਦੇਖ ਸਕਦੇ ਕੋਲ ਨੂੰ ਟੂ ਵੀਲਰ ਚਾਲਕ ਕੋਲ ਤੇ ਗੁਜ਼ਰਨ ਦੇ ਲਈ ਧਿਆਨ ਗੈਲ ਨਿਕਲਦੇ ਨੇ ਵੀ ਕਿਸੇ ਪਾਸੇ ਨੂੰ ਭੱਜ ਕੇ ਇਹ ਨਾਲ ਨਾ ਵੱਜਣ। ਲਾਈਵ ਤਸਵੀਰਾਂ। ਤਸਵੀਰਾਂ, ਲਾਈਟਾਂ ਜਗ ਚੁੱਕੀਆਂ ਨੇ। ਹੁਣ ਲਾਈਟਾਂ ਜਗਣ ਦੇ ਨਾਲ ਜੇਕਰ ਸਾਹਮਣੇ ਤੇ ਕੁਛ ਆਉਂਦਾ ਹੈ ਤਾਂ ਇਹ ਹਾਦਸਾ ਕਿਸੇ ਸਮੇਂ ਵੀ ਕਿਸੇ ਨਾਲ ਵੀ ਹੋ ਸਕਦਾ। ਡੇਲੀ ਨਿਊਜ਼ ਸ੍ਰੀ ਚਮਕੌਰ ਸਾਹਿਬ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਇਆ। ਕਾਫੀ ਦੇਰ ਇਸੇ ਤਰ੍ਹਾਂ ਹੀ ਖੜਦੇ ਨੇ ਤੇ ਤੋ ਤੇਰੇ ਪਰ ਨਾ ਪੈ ਜਾਣ ਸਰਪੰਚ। ਕਿਸੇ ਦਾ ਕੋਈ ਡਰ ਨਹੀਂ ਕੋਲ ਤੇ, ਚਾਹੇ ਕੋਈ ਵੀ ਗੁਜ਼ਰ ਰਿਹਾ, ਕਿਸੇ ਤੋਂ ਵੀ ਕੋਈ ਵੀ ਡਰ ਨਹੀਂ ਹੈ, ਭਾਵੇਂ ਕੋਲ ਤੇ ਕੁਝ ਵੀ ਗੁਜ਼ਰਦਾ। ਆਵਾਜਾਈ ਕਿਸ ਤਰ੍ਹਾਂ ਰੁਕ ਚੁੱਕੀ ਹੈ, ਦੇਖ ਸਕਦੇ ਹੋ। ਕਾਫੀ ਆਵਾਜਾਈ ਹੋ ਰਹੀ ਹੈ ਸੜਕ ਤੇ, ਦੇਖ ਕੇ ਇਹਨਾਂ ਨੂੰ।